ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਚੂੜਚੱਕ ਦੇ ਵਿੱਚ। ਚੂੜਚੱਕ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਪਿੰਡ ਨੂੰ ਆਉਣ ਦਾ ਰਸਤਾ ਵਾ ਦੌਲਤਪੁਰੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਚੂੜਚੱਕ ਪਿੰਡ ਦੇ ਵਿੱਚ ਆਉਂਦੀ ਆ ਮਿੱਤਰੋ। ਤੇ ਇੱਕ ਵੱਡਾ ਪਿੰਡ ਆ ਪਸ਼ੂ ਪਾਲਣ ਕਿੱਤੇ ਦੇ ਵਿੱਚ, ਕਿਉਂਕਿ ਕੋਹੀਨੂਰ ਸਾਹਨ ਇਸੇ ਪਿੰਡ ਦੇ ਵਿੱਚ ਹੀ ਆ ਮਿੱਤਰੋ। ਨੀਲੀ ਰਾਵੀ ਦਾ ਜਾਣਿਆ ਪਹਿਚਾਣਿਆ ਸਾਹਨ ਆ, ਜਿਹਦਾ ਨੀਲੀ ਰਾਵੀ ਨਸਲ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆ। ਅੱਜ ਜਿਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ, ਇੱਕ ਝੋਟੀ ਵਿਖਾਉਣੀ ਆ ਮਿੱਤਰੋ ਬਾਕਮਾਲ ਤਿਆਰੀ ਦੇ ਵਿੱਚ। ਕਿੰਨਵਾਂ ਸੂਆ ਵਾ, ਕੀ ਇਹਦੀ ਡਿਟੇਲ ਆ, ਕਿੰਨੇ ਦਿਨ ਬਾਕੀ ਆ, ਕੀ ਗੱਲਬਾਤ ਆ, ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਣੇ ਆਪਾਂ ਮਾਲਕ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਤੁਸੀਂ ਸੁਣਾਓ? ਤੁਹਾਨੂੰ ਸਤਿ ਸ਼੍ਰੀ ਅਕਾਲ ਸਰ।
ਸਿਹਤਾਂ, ਘਰ ਪਰਿਵਾਰ ਜੀ?
ਹਾਂ ਜੀ, ਆਇਆਂ ਨੂੰ ਸਾਰਿਆਂ ਨੂੰ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਆ ਜੀ। ਆਪਣਾ ਨਾਮ ਦੱਸ ਦਈਏ ਇੱਕ ਵਾਰੀ ਜੀ।
ਗੁਰਜੀਤ ਸਿੰਘ।
ਠੀਕ ਹੈ ਜੀ। ਬਾਈ ਜਿਹੜੀ ਝੋਟੀ ਆ ਫਿਰ ਆਪਣੀ ਇਹ ਪਹਿਲਣ ਹੀ ਆ ਬਾਈ?
ਹਾਂ, ਪਹਿਲਣ ਆ ਜੀ, ਚਾਰ ਦੰਦ।
ਠੀਕ ਹੈ, ਤਿਆਰੀ ਤੂਰੀ ਦੂਜਾ ਸੂਏ ਵਾਂਗੂ ਆ ਹਨਾ?
ਹਾਂਜੀ, ਝੋਟੀ ਸੋਹਣੀ ਆ।
ਤੇ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ 7 ਤਰੀਕ ਨੂੰ ਬਾਈ ਦਿਨ ਪੂਰੇ ਆ, ਉੱਤੇ ਵੀ ਲਿਜਾ ਸਕਦੀ 2-4 ਦਿਨ।
ਠੀਕ ਠੀਕ ਹੈ ਜੀ, ਠੀਕ ਆ।
ਹਾਂ,
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ ਜੀ?
ਠੀਕ ਆ ਬਾਈ, 13-14 ਕਿਲੋ ਦੀ ਮਾਲਕ ਸੀ।
ਇਹਦੀ ਮਾਂ ਦਾ 13-14 ਕਿਲੋ ਸੀਗਾ।
ਹਾਂਜੀ, ਹਾਂ, ਪਹਿਲੇ ਸੂਏ ਪਾ ਜੂਗੀ 11-12 ਕਿਲੋ ਪਾ ਜੂਗੀ।
ਇਹ ਵੀ ਦੁੱਧ ਝੋਟੀ 11-12 ਕਿਲੋ ਦਾ ਦੇ ਜੂ ਬਾਈ ਪਹਿਲੇ ਸੂਏ ਹਨਾ? ਆਰਾਮ ਨਾਲ ਪਾ ਜੂ ਬਾਈ।
ਹਾਂਜੀ,
ਤੇ ਬਾਈ ਫਿਰ ਕੀ ਰੇਟ ਤੈਅ ਕੀਤਾ ਹੋਇਆ ਇਹਦਾ?
ਰੇਟ ਬਾਈ 1,10,000 ਲੈਣ ਦੇਣ ਵਾਲਾ।
1,10,000 ਰੁਪਏ ਦੇ ਵਿੱਚੋਂ ਕੋਈ ਮਾਣ ਤਾਨ ਲਾਡ ਪਿਆਰ?
ਹਾਂ, ਬਸ ਛੋਟ ਪਿਆਰ ਹੋ ਜੂ ਬਾਈ ਮਾੜਾ ਜਿਹਾ।
ਠੀਕ ਹੈ ਬਾਈ, ਤੋਰੇ ਮੜੇ ਕੱਢਿਓ ਬਾਹਰ ਨੂੰ ਇਹਨੂੰ। ਲੈ ਮਿੱਤਰੋ, ਪਹਿਲਾ ਸੂਆ ਝੋਟੀ ਆ, ਤਿਆਰੀ ਆ ਜਿਹੜੀ ਬਿਨਾਂ ਭਲਾਂ ਤੋਂ ਖਰੇ ਲੇਵੇ ਦੇ ਵਿੱਚ ਉਤਰੀ ਹੋਈ ਆ। ਥੱਲੇ ਜਿੰਨੀ ਉਤਰੀ ਹੋਈ ਆ ਬਰੀਕੀ ਬਹੁਤ ਚੰਗੀ ਆ ਝੋਟੀ ਦੇ ਵਿੱਚ। ਦੁੱਧ ਵਾਲੇ ਪੱਖ ਆ ਜਿਹੜੇ ਝੋਟੀ ਦੇ ਵਿੱਚ ਉਹ ਬਹੁਤ ਚੰਗੇ ਆ, ਕਿਉਂਕਿ ਜਿਹੜੀ ਐਨ ਲੈ ਬਈ ਅਡਰ ਦੀ ਕੁਆਲਿਟੀ ਇਹਨੂੰ, ਅਡਰ ਜਿੱਧਰ ਨੂੰ ਮਰਜ਼ੀ ਲੈ ਜਾਓ, ਅਡਰ ਦੀ ਕੁਆਲਿਟੀ ਇਹਨੂੰ ਬਿਹਤਰੀਨ ਆ, ਪੂਰੀ ਖਾਸ ਆ ਕਰਮਾਂ ਵਾਲੀ। ਲੇਵਾ ਇਹਨੇ ਹਜੇ ਜਿਹੜਾ ਬਣਾਉਣਾ ਸ਼ੁਰੂ ਕੀਤਾ ਹੋਇਆ, ਕਿਉਂਕਿ ਲੇਵਾ ਖਰਾ ਤਿਆਰ ਕੀਤਾ। ਬੰਨ ਦਿਓ ਬਸ ਜੀ, ਲੈ ਜਾਓ। ਖਰੇ ਲੇਵੇ ਦੇ ਵਿੱਚ ਆ, ਜਿਵੇਂ ਜਿਵੇਂ ਤਿਆਰ ਹੋਊਗੀ ਸੋਹਣਾ ਲੇਵਾ ਜਿਹੜਾ ਝੋਟੀ 'ਚ, ਜੇ ਕੋਈ ਝੋਟੀ ਨੂੰ ਸਾਂਭਣ ਵਾਲਾ ਟੱਕਰ ਦੇ, ਟਿਕਾਣੇ ਦੀ ਖੁਰਾਕ ਦੇਣ ਵਾਲਾ ਟੱਕਰ ਦੇ, ਝੋਟੀ ਦੇ ਵਿੱਚ ਜਿਹੜੇ ਆਰ ਆ ਉਹ ਝੋਟੀ ਨੂੰ ਕੋਈ 12-13 ਕਿਲੋ 14 ਕਿਲੋ ਤੀਕ ਵੀ ਜਾ ਸਕਦੀ ਆ ਜੇ ਕਰਮ ਵਾਲੀ ਚੱਲ ਪਈ, ਪਰ 11-12 ਤੋਂ ਤਾਂ ਜਾਂਦੀ ਨਹੀਂ ਨਾ ਜਿਵੇਂ ਦੀ ਝੋਟੀ ਦੇ ਆਰ ਆ। ਥਣਾਂ ਦੀਆਂ ਬਰੀਕੀਆਂ ਜਿਹੜੀਆਂ ਉਹ ਤੁਸੀਂ ਇੱਧਰਲੇ ਪੱਖ ਤੋਂ ਥਣ ਵੇਖੋਗੇ ਤਾਂ ਤੁਹਾਨੂੰ ਪਰਲੇ ਪਾਸੇ ਤੀਕ ਸਾਫ਼ ਨਜ਼ਰ ਆਊਗਾ, ਕੋਈ ਰਾਹ ਦੇ ਵਿੱਚ ਮੰਨ ਲਾ ਰੁਕਾਵਟ ਪੈਣ ਵਾਲੀ ਚੀਜ਼ ਨਹੀਂ ਪੈਂਦੀ, ਇਹ ਤੁਹਾਨੂੰ ਨਜ਼ਰ ਆਉਣੀ ਚਾਹੀਦੀ। ਇਹ ਬਰੀਕੀਆਂ ਹੁੰਦੀਆਂ, ਲੇਵਾ ਖੁੱਲਾ ਡੁੱਲਾ ਝੋਟੀ ਦਾ, ਥਣ ਬਹੁਤ ਚੰਗਾ ਲੱਗਾ ਹੋਇਆ, ਪਾਵਰ ਵਾਲਾ ਚਵਾਈ ਵਾਲਾ ਥਣ ਆ ਜਿਹੜਾ ਮਿੱਤਰੋ। ਲੇਵੇ ਦੀ ਪੱਧਰੀ ਸਮੁੰਦਰੀ ਝੋਟੀ ਬਹੁਤ ਚੰਗੀ। ਲੈ ਪੁੱਤ ਪਿੱਛੋਂ ਵੀ ਲੇਵਾ ਇਹਦਾ ਵਿਖਾ ਦੇ ਇੱਕ ਵਾਰੀ ਚੰਗੀ ਤਰ੍ਹਾਂ ਰੂਹ ਦੇ ਨਾਲ, ਕਿਉਂਕਿ ਬੱਚੇ ਚਾਹੇ ਤੁਸੀਂ ਇਹਦੇ ਤੋਂ ਮੋਹਰਾ ਦੇ ਲੈ ਲਿਆ ਜੇ ਤੇ ਚਾਹੇ ਤੁਸੀਂ ਇਹਦੇ ਤੋਂ ਨੀਲੀ ਰਾਵੀ ਦੇ ਲੈ ਲਿਆ ਜੇ, ਕਿਉਂਕਿ ਮੈਂਹ ਆਪ ਆ ਜਿਹੜੀ ਉਹ ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ ਕਰਮਾਂ ਵਾਲੀ, ਤੇ ਇਹਦੇ ਦੋਵੇਂ ਪੱਖ ਦੇ ਬੱਚੇ ਲਾ ਦੇਣੇ ਆ। ਉਹ ਤੁਹਾਡੇ ਤੇ ਡਿਪੈਂਡ ਹੋਊਗਾ ਵੀ ਤੁਸੀਂ ਕਿਹੜਾ ਸਾਹਣ ਯੂਜ਼ ਕੀਤਾ ਹੋਇਆ, ਕਿਹੜੇ ਸਾਹਣ ਦਾ ਸੀਮਨ ਭਰਾਉਣਾ, ਉਹ ਤੁਹਾਡੇ ਤੇ ਡਿਪੈਂਡ ਹੋਊਗਾ। ਗੱਲਬਾਤ ਲਈ ਆਪਾਂ ਨੰਬਰ ਲੈ ਲੈਂਦੇ ਆ। ਬਾਈ ਨੰਬਰ ਦੇ ਦਈਏ ਇੱਕ ਵਾਰੀ ਜੀ।
81460 ਜੀ 65166।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
81460।
81460।
ਹਾਂਜੀ, 65166।
65166।
ਹਾਂਜੀ।
81460 65166 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਦਾ ਚੂੜ ਚੱਕ ਤੇ ਜ਼ਿਲ੍ਹਾ ਵਾ ਮੋਗਾ, ਦੌਲਤਪੁਰਾ ਵਾ ਗਵੰਡੀ ਪਿੰਡ, ਤੇ ਝੋਟੀ ਦਿਖਾ ਦਿੱਤੀ ਆ ਤੁਹਾਨੂੰ ਐਂਡ ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।